ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜਿਹੜੇ ਟੈਬੀ ਲਾਈਨਿੰਗ ਪ੍ਰਿੰਟਡ ਸ਼ਰਟ ਰਹੇਗੀ, ਮੈਚਿੰਗ ਕਰੇਪ ਦੀ ਬਾਟਮ ਰਹੇਗੀ। ਇੱਕ ਸੂਟ ਹੈ ਜਿਹੜਾ ਛੇ ਸੌ ਰੁਪਏ ਦਾ ਹੋਏਗਾ ਤੇ ਦੋ ਸੂਟ ਨੇ ਜਿਹੜੇ ਗਿਆਰਾਂ ਸੌ ਤੀਹ ਰੁਪਏ ਦੇ ਰਹਿਣਗੇ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲਾ ਸੂਟ ਹੈ ਜਿਹੜਾ ਵੈਲਵਟ ਦਾ ਵੱਡੇ ਪਨੇ ਦਾ ਤਿੰਨ ਮੀਟਰ ਰਹੇਗਾ। ਸ਼ਰਟ ਦੇ ਘੇਰੇ ਤੇ ਵਰਕ ਰਹੇਗਾ। ਦੁਪੱਟਾ ਇਹਨਾਂ ਨਾਲ ਵੈਲਵਟ ਦਾ ਹੋਏਗਾ ਤੇ ਦੁਪੱਟੇ ਤੇ ਵੀ ਜਿਹੜਾ ਵਰਕ ਰਹੇਗਾ। ਇਹ ਵਾਲਾ ਸੂਟ ਹੈ ਜਿਹੜਾ ਮਸਲੀਨ ਤੇ ਰਹੇਗਾ। ਸ਼ਰਟ ਤੇ ਐਮਬ੍ਰੋਇਡਰੀ ਵਿਦ ਪੈਚ ਵਰਕ ਰਹੇਗਾ, ਬਾਟਮ ਤੇ ਵੀ ਵਰਕ ਰਹੇਗਾ, ਮਸਲੀਨ ਦਾ ਟਾਈ ਡਾਈ ਦੁਪੱਟਾ ਰਹੇਗਾ। ਇਹ ਵਾਲਾ ਸੂਟ ਹੈ ਜਿਹੜਾ ਸੈਲਫ ਕਰੇਪ ਤੇ ਰਹੇਗਾ। ਸ਼ਰਟ ਦੇ ਘੇਰੇ ਤੇ ਤੇ ਸਲੀਵਸ ਤੇ ਜਿਹੜਾ ਵਰਕ ਰਹੇਗਾ। ਇਹਨਾਂ ਨਾਲ ਦੁਪੱਟਾ ਚਨੌਨ ਦਾ ਤੇ ਫੋਰ ਸਾਈਡ ਹੈ ਜਿਹੜੀ ਲੈਸ ਰਹੇਗੀ। ਸ਼ਰਟ ਤੇ ਦੁਪੱਟਾ ਹੈ ਜਿਹੜਾ ਜਾਰਜਟ ਦਾ ਰਹੇਗਾ, ਵਰਕ ਰਹੇਗਾ, ਬਾਟਮ ਸ਼ੰਟੌਨ ਦੀ ਰਹੇਗੀ। ਇਹ ਵਾਲਾ ਸੂਟ ਹੈ ਜਿਹੜਾ ਕਰੇਪ ਤੇ ਰਹੇਗਾ। ਸ਼ਰਟ ਦੇ ਘੇਰੇ ਤੇ ਤੇ ਸਲੀਵਸ ਤੇ ਜਿਹੜਾ ਵਰਕ ਰਹੇਗਾ। ਦੁਪੱਟਾ ਇਹਨਾਂ ਨਾਲ ਚਨੌਨ ਦਾ ਤੇ ਦੁਪੱਟੇ ਤੇ ਵੀ ਜਿਹੜਾ ਵਰਕ ਰਹੇਗਾ। ਇਹ ਵਾਲਾ ਸੂਟ ਹੈ ਜਿਹੜਾ ਟਿਸ਼ੂ ਸ਼ਿਮਰ ਤੇ ਰਹੇਗਾ। ਸ਼ਰਟ ਦੇ ਘੇਰੇ ਤੇ ਤੇ ਸਲੀਵਸ ਤੇ ਜਿਹੜਾ ਵਰਕ ਰਹੇਗਾ। ਇਹਨਾਂ ਨਾਲ ਔਰਗੈਂਜ਼ਾ ਦਾ ਦੁਪੱਟਾ ਲਾਈਨਿੰਗ ਵਾਲਾ ਤੇ ਵਰਕ ਵਾਲਾ ਰਹੇਗਾ। ਸ਼ਰਟ ਔਰਗੈਂਜ਼ਾ ਦੀ ਰਹੇਗੀ ਤੇ ਮਿਰਰ ਵਰਕ ਰਹੇਗਾ, ਸੇਮ ਐਜ਼ it is ਹੋਏਗਾ। ਬਾਟਮ ਸ਼ੰਟੌਨ ਦੀ ਤੇ ਸ਼ਿਫੋਨ ਦਾ ਦੁਪੱਟਾ ਰਹੇਗਾ। ਸ਼ਰਟ ਔਰਗੈਂਜ਼ਾ ਦੀ ਰਹੇਗੀ ਤੇ ਘੇਰੇ ਤੇ ਨੈਕ ਤੇ ਤੇ ਸਲੀਵਸ ਤੇ ਜਿਹੜਾ ਵਰਕ ਰਹੇਗਾ। ਬਾਟਮ ਮਸਲੀਨ ਦੀ ਤਿੰਨ ਮੀਟਰ ਤੇ ਔਰਗੈਂਜ਼ਾ ਦਾ ਦੁਪੱਟਾ ਵਰਕ ਵਾਲਾ ਰਹੇਗਾ। ਇਹ ਵਾਲਾ ਸੂਟ ਹੈ ਜਿਹੜਾ ਕਰੇਪ ਤੇ ਰਹੇਗਾ। ਸ਼ਰਟ ਤੇ ਪੂਰਾ ਹੈਵੀ ਵਰਕ ਰਹੇਗਾ, ਸਲੀਵਸ ਤੇ ਬਾਟਮ ਤੇ ਵਰਕ ਰਹੇਗਾ, ਚਨੌਨ ਦਾ ਦੁਪੱਟਾ ਵਰਕ ਵਾਲਾ ਰਹੇਗਾ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। Thank you.